ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਨਰੇਗਾ ਦਾ ਡੇਢ ਸੌ ਦਿਨ ਹੋ ਚੁੱਕਾ ਹੈ। ਇਸ ਸਾਲ ਮਨਰੇਗਾ ਵਰਕਰਾਂ ਨੂੰ ਪੂਰਾ ਡੇਢ ਸੌ ਦਿਨ ਰੁਜ਼ਗਾਰ ਦਿੱਤਾ ਜਾਣਾ ਹੈ। ਸਾਂਝਾ ਸਾਂਝਾ ਮਜ਼ਦੂਰ ਮੋਰਚਾ, ਜਿਹਦੇ ਝੰਡੇ ਥੱਲੇ ਅੱਜ ਬਠਿੰਡਾ ਦੇ ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਦੇ ਵਿੱਚ ਪੇਂਡੂ ਖੇਤ ਤੇ ਮਨਰੇਗਾ ਵਰਕਰ ਜਿਹੜੇ ਪਹੁੰਚੇ ਹੋਏ ਆ, ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਆ। ਸਾਥੀਓ, ਤੁਸੀਂ ਪੰਜਾਬ ਦੇ ਇੱਕ ਹਿੱਸੇ ਤੇ ਬੈਠੇ ਹੋ ਤੇ ਮੈਂ ਦੂਜੇ ਸਿਰੇ ਤੋਂ ਆਇਆ ਜਿਹੜਾ ਹਿਮਾਚਲ ਦੇ ਨਾਲ ਲੱਗਦਾ। ਮੈਂ ਹੁਸ਼ਿਆਰਪੁਰ ਦੇ ਤਲਵਾੜੇ ਤੋਂ ਆਇਆ, ਉਸ ਹੁਸ਼ਿਆਰਪੁਰ ਦੇ ਵਿੱਚ ਵਿੱਚੋਂ ਆਇਆ ਜਿੱਥੇ ਮਨਰੇਗਾ ਐਕਟ ਜਦੋਂ ਦੋ ਹਜ਼ਾਰ ਛੇ ਦੇ ਵਿੱਚ ਪਾਸ ਹੋਇਆ, ਸਭ ਤੋਂ ਪਹਿਲਾਂ ਲਾਗੂ ਹੋਇਆ। ਪੰਜਾਬ ਦੇ ਦੇਸ਼ ਦੇ ਉਹਨਾਂ ਦੋ ਸੌ ਜ਼ਿਲ੍ਹਿਆਂ ਦੇ ਵਿੱਚੋਂ ਪਹਿਲਾ ਜ਼ਿਲ੍ਹਾ ਪੰਜਾਬ ਦਾ ਹੁਸ਼ਿਆਰਪੁਰ ਸੀ ਔਰ ਅਸੀਂ ਲਗਾਤਾਰ ਲੜ ਰਹੇ ਹਾਂ ਉੱਥੇ। ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੀ ਅੱਜ ਸਾਡੀ ਲੜਾਈ ਸਦਕਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਨਰੇਗਾ ਦਾ ਡੇਢ ਸੌ ਦਿਨ ਹੋ ਚੁੱਕਾ ਹੈ। ਇਸ ਸਾਲ ਮਨਰੇਗਾ ਵਰਕਰਾਂ ਨੂੰ ਪੂਰਾ ਡੇਢ ਸੌ ਦਿਨ ਰੁਜ਼ਗਾਰ ਦਿੱਤਾ ਜਾਣਾ ਹੈ ਔਰ ਸਾਡੀ ਲੜਾਈ ਦਾ ਹੀ ਕਾਰਨ ਹੈ ਕਿ ਅੱਜ ਸਟੇਜਾਂ ਦੇ ਉੱਪਰੋਂ ਚਾਹੇ ਉੱਥੋਂ ਦਾ ਮੰਤਰੀ ਹੈ ਮੌਜੂਦਾ ਸਰਕਾਰ ਦਾ, ਚਾਹੇ ਐਮਐਲਏ ਹੈ, ਉਹਨੂੰ ਕਹਿਣਾ ਪੈ ਰਿਹਾ ਕਿ ਪੰਚਾਇਤਾਂ ਅਫਸਰ ਪੰਚਾਇਤ ਅਫਸਰਾਂ ਨੂੰ ਕਿ ਤੁਸੀਂ ਆਪਣੇ ਕੰਮਾਂ ਦੇ ਵਿੱਚ ਪਿੰਡਾਂ ਵਿੱਚ ਜੋ ਵੀ ਕੰਮ ਕਰਵਾਉਣਾ ਉਹਦੇ ਵਿੱਚ ਮਨਰੇਗਾ ਜ਼ਰੂਰ ਲਾਣੀ ਹੈ। ਇਹ ਏਕੇ ਦੀ ਸ਼ਕਤੀ ਹੈ, ਇਹ ਏਕੇ ਦਾ ਮੁਜ਼ਾਹਰਾ। ਜੇ ਇਕੱਠੇ ਹੋਵਾਂਗੇ ਤੇ ਲਾਜ਼ਮੀ ਤੌਰ ਤੇ ਜਿੱਤ ਤੁਹਾਡੀ ਹੋਏਗੀ। ਅੱਜ ਮਨਰੇਗਾ ਲਾਗੂ ਹੋਇਆ ਨੂੰ ਪੂਰੇ ਵੀਹ ਸਾਲ ਹੋ ਗਏ ਹੈ, ਪਰ ਅਸੀਂ ਛੋਟੇ ਛੋਟੇ ਪੱਧਰ ਤੇ ਲੜਦੇ ਰਹੇ, ਜਿਸ ਕਰਕੇ ਸਾਡੀਆਂ ਪ੍ਰਾਪਤੀਆਂ ਨਹੀਂ ਹੋਈਆਂ। ਪਰ ਜਿਉਂ-ਜਿਉਂ ਜਦ ਦੇਸ਼ ਦੀ ਆਰਥਿਕ ਹਾਲਤ ਬਦਲ ਵਿਗੜਦੀ ਗਈ, ਸਾਡੀਆਂ ਲੋੜਾਂ ਵੱਧਦੀਆਂ ਗਈਆਂ, ਮਜ਼ਦੂਰਾਂ ਦੇ ਕੰਮ ਖੁੱਸਦੇ ਗਏ। ਅੱਜ ਮਜ਼ਦੂਰਾਂ ਨੂੰ ਇਕੱਠੇ ਹੋਣ ਤੋਂ ਇਲਾਵਾ ਉਹਨਾਂ ਕੋਲ ਕੋਈ ਹੋਰ ਚਾਰਾ ਨਹੀਂ। ਤੋ ਸਾਥੀਓ, ਮਸਲਾ ਇੱਕੋ ਹੀ ਹੈ, ਜਦੋਂ ਤੱਕ ਸਾਡੇ ਹੱਕ ਹਕੂਕ ਨਹੀਂ ਮਿਲਦੇ, ਜਦੋਂ ਤੱਕ ਸਾਨੂੰ ਸਾਲ ਦੇ ਪੂਰਾ ਸਾਲ ਰੁਜ਼ਗਾਰ ਨਹੀਂ ਮਿਲਦਾ, ਤਿੰਨ ਸੌ ਪੈਂਹਠ ਦੇ ਰੁਜ਼ਗਾਰ ਨਹੀਂ ਮਿਲਦਾ, ਉਦੋਂ ਤੱਕ ਅਸੀਂ ਆਪਣੀ ਜਿਹੜੀ ਲੜਾਈ ਹੈ ਇਹ ਜਾਰੀ ਰੱਖਣੀ ਹੈ। ਮੇਰੇ ਤੋਂ ਪਹਿਲਾਂ ਸਾਥੀਆਂ ਨੇ ਕਿਹਾ ਸਾਨੂੰ ਕੰਮ ਕਰਨ ਲਈ ਸੰਦ ਨਹੀਂ ਮਿਲਦੇ, ਸਾਨੂੰ ਜਦੋਂ ਸੱਟ ਚੋਟ ਲੱਗਦੀ ਹੈ ਤੇ ਸਾਨੂੰ ਉਹਦਾ ਇਲਾਜ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ। ਸਾਡੇ ਲਈ ਜਿਹੜਾ ਹੈ ਉਹਦੇ ਵਿੱਚ ਹੋਰ ਕੋਈ ਵੀ ਪ੍ਰਬੰਧ ਨਹੀਂ ਸਿਵਾਏ ਮਜ਼ਦੂਰੀ ਦੇ। ਜਿਹੜਾ ਐਕਟ ਕਹਿੰਦਾ ਕਿ ਸੌ ਦਿਨ ਦਾ ਰੁਜ਼ਗਾਰ ਪੂਰਾ ਦੇਣਾ, ਉਹ ਵੀ ਸਾਨੂੰ ਸੌ ਦਿਨ ਦਾ ਰੁਜ਼ਗਾਰ ਯਕੀਨੀ ਨਹੀਂ ਦਿੱਤਾ ਜਾ ਰਿਹਾ। ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ, ਜੇਕਰ ਸਾਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਤੇ ਸਾਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਲਾਜ਼ਮੀ ਹੈ।
ਤੁਸੀਂ ਸਭ ਤੋਂ ਵੱਡੀ ਗੱਲ ਜਿਹੜੀ ਹੈ, ਜੇਕਰ ਤੁਹਾਨੂੰ ਕੰਮ ਨਹੀਂ ਮਿਲਦਾ, ਤੁਸੀਂ ਇੱਕ ਚਿੱਠੀ ਲਿਖਣੀ ਹੈ, ਉਹ ਪਿੰਡ ਦੀ ਪੰਚਾਇਤ ਨੂੰ ਲਿਖਣੀ ਹੈ, ਬੀਡੀਪੀਓ ਦਫ਼ਤਰ ਤੱਕ ਜਾਣੀ ਹੈ। ਜੇ ਪੰਦਰਾਂ ਦਿਨਾਂ ਦੇ ਅੰਦਰ ਤੁਹਾਨੂੰ ਕੰਮ ਨਹੀਂ ਮਿਲਦਾ ਤਾਂ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਜਿਹੜਾ ਹੈ ਚੌਥਾ ਹਿੱਸਾ ਬੇਰੁਜ਼ਗਾਰੀ ਭੱਤਾ ਮਿਲਣਾ। ਪਰ ਸਾਡੇ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਐਕਟ ਤਾਂ ਬਣ ਗਿਆ, ਪਰ ਹਜੇ ਤੱਕ ਸਾਨੂੰ ਕਿਸੇ ਨੇ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ, ਨਾ ਹੀ ਅਸੀਂ ਮੰਗਿਆ। ਹੁਣ ਅਸੀਂ ਬੇਰੁਜ਼ਗਾਰੀ ਭੱਤਾ ਵੀ ਲਵਾਂਗੇ ਤੇ ਅਸੀਂ ਸਾਲ ਦੇ ਤਿੰਨ ਸੌ ਪੈਂਹਠ ਦੇ ਰੁਜ਼ਗਾਰ ਵੀ ਲਵਾਂਗੇ। ਇਹੀ ਜਿਹੜੀ ਲੜਾਈ ਹੈ, ਇੱਕ ਸਾਰਥਕ ਲੜਾਈ ਹੈ। ਸਾਨੂੰ ਤੁਹਾਡੇ ਕੋਲੋਂ ਵੋਟਾਂ ਆਉਣੀਆਂ ਨੇ, ਹੁਣ blocksamiti ਦੀਆਂ ਵੀ ਆਉਣੀਆਂ, jilaparishad ਦੀਆਂ ਵੀ ਆਉਣੀਆਂ। ਸਤਾਈ ਦੇ ਵਿੱਚ ਫਿਰ ਤਿਆਰੀ ਕਰਕੇ ਬੈਠੇ ਆ, ਰੰਗ ਬਦਲ ਬਦਲ ਕੇ, ਪਗੜੀਆਂ ਦੇ ਰੰਗ ਬਦਲ ਕੇ ਤੁਹਾਡੇ ਕੋਲ ਆਉਂਦੇ ਆ। ਤੁਹਾਡਾ ਕਿਸੇ ਨੇ ਟਾਰਾ ਨਹੀਂ ਕਰਨਾ। ਤੁਹਾਡੀ ਉਮਰ ਹੋ ਗਈ ਵੋਟਾਂ ਪਾਉਂਦਿਆਂ ਦੀ, ਪਰ ਤੁਹਾਡੀਆਂ ਮੁਸ਼ਕਲਾਂ ਦਾ ਕਿਸੇ ਨੇ ਹੱਲ ਨਹੀਂ ਕੀਤਾ। ਤੁਹਾਡਾ ਹੱਲ ਇਸ ਝੰਡੇ ਨੇ ਹੀ ਕਰਨਾ। ਇਸ ਝੰਡੇ ਦੇ ਰਾਹੀਂ ਅਸੀਂ ਆਪਣੀਆਂ ਮੰਗਾਂ ਪ੍ਰਾਪਤ ਕਰ ਸਕਦੇ ਹਾਂ। ਸੋ ਤੁਸੀਂ ਵਧਾਈ ਦੇ ਪਾਤਰ ਹੋ। ਸਾਂਝਾ ਮਜ਼ਦੂਰ ਮੋਰਚਾ ਵਧਾਈ ਦਾ ਪਾਤਰ ਹੈ ਕਿ ਅੱਜ ਐਡੀ ਵੱਡੀ ਸ਼ਕਤੀ ਦੇ ਵਿੱਚ ਤੁਸੀਂ ਇੱਥੇ ਬੈਠੇ ਹੋ ਔਰ ਤੁਹਾਡੀਆਂ ਤੁਹਾਡੇ ਸਾਥੀ ਜਿਹੜੇ ਆ ਅੰਦਰ ਮੀਟਿੰਗ ਕਰਕੇ ਆਏ ਆ, ਕੁਝ ਪ੍ਰਾਪਤੀਆਂ ਕੀਤੀਆਂ, ਸਾਥੀ ਪ੍ਰਕਾਸ਼ ਜੀ ਦੱਸਣਗੇ। ਇਹਨਾਂ ਸ਼ਬਦਾਂ ਦੇ ਨਾਲ ਇੱਕ ਨਾਰਾ ਲਾਵਾਂਗਾ, ਉਹ ਨਾਰੇ ਦਾ ਜਵਾਬ ਜ਼ੋਰ ਨਾਲ ਦੇਣਾ। ਮਨਰੇਗਾ ਵਰਕਰ ਏਕਾ ਜ਼ਿੰਦਾਬਾਦ, ਮਨਰੇਗਾ ਵਰਕਰਾਂ ਦਾ ਏਕਾ ਜ਼ਿੰਦਾਬਾਦ। ਧੰਨਵਾਦ ਸਾਥੀ।
ਆਗੂ ਸਾਂਝਾ ਮੋਰਚਾ, ਬਸ ਜਥੇਬੰਦੀ ਦਾ ਨਾਮ ਨਹੀਂ।
ਬਾਇਓ ਬਈ, ਹੁਣ ਤੁਹਾਡੇ ਨਾਲ ਸਾਂਝਾ ਮਜ਼ਦੂਰ ਮੋਰਚਾ ਮੋਰਚਾ ਦੇ ਆਗੂ ਪ੍ਰਕਾਸ਼ ਸਿੰਘ ਜੀ ਨੰਦਗੜ੍ਹ, ਉਹ ਆਪਣੇ ਵਿਚਾਰ ਸਾਂਝੇ ਕਰਨ।
ਕਿਹੜੀ ਉਹ ਨਹੀਂ। ਸਾਥੀਓ ਤੇ ਭੈਣੋ, ਅਸੀਂ ਫੈਸਲਾ ਕੀਤਾ ਸੀ ਮੀਟਿੰਗ ਕਰਕੇ ਕਿ ਆਪਾਂ ਇੱਕ ਦਿਨ ਦਾ ਧਰਨਾ ਨਹੀਂ ਲਾਉਣਾ ਹੋਣਾ। ਇੱਕ ਦਿਨ ਦੇ ਧਰਨੇ ਬਹੁਤ ਲਾ ਲਏ ਪਿੱਛੇ, ਪਰ ਆਪਣੀ ਕੋਈ ਗੱਲ ਨਹੀਂ ਮੰਨੀ ਗਈ। ਤਾਂ ਅਸੀਂ ਫੈਸਲਾ ਕੀਤਾ ਕਿ ਆਪਾਂ ਪੱਕਾ ਮੋਰਚਾ ਲਾਉਣਾ ਤੇ ਸਤਾਰਾਂ ਤਰੀਕ ਤੋਂ ਬੈਠੇ ਆ ਭੈਣੋ, ਦਿਨ ਰਾਤ ਇੱਥੇ ਹੁੰਨੇ ਆ ਤੇ ਦਸ ਦਿਨ ਦਸਵਾਂ ਦਿਨ ਅੱਜ। ਅੱਜ ਤੁਹਾਡੇ ਧਰਨੇ ਨੂੰ ਬੂਰ ਪੈ ਗਿਆ ਹੈ। ਜਿਹੜੀ ਮੰਗ ਵਾਸਤੇ ਅਸੀਂ ਬੈਠੇ ਸੀ ਕਿ ਜਿੰਨਾ ਚਿਰ ਕੰਮ ਨਹੀਂ ਚੱਲਦਾ ਓਨਾ ਚਿਰ ਉੱਠਾਂਗੇ ਨਹੀਂ ਅਸੀਂ, ਸਿਰ ਤੇ ਖੱਫਣ ਬੰਨ੍ਹ ਕੇ ਬੈਠੇ ਸੀ ਭੈਣੋ। ਤੇ ਅੱਜ ਫੈਸਲਾ ਹੋ ਗਿਆ ਕਿ ਤੁਹਾਡਾ ਕੰਮ ਇੱਕ ਤਰੀਕ ਤੱਕ ਸਾਰੇ ਪਿੰਡਾਂ 'ਚ ਚੱਲ ਜੂ, ਸਾਰੇ ਪਿੰਡਾਂ 'ਚ। ਤੇ ਨਾਲ ਫੈਸਲਾ ਹੋ ਗਿਆ ਕਿ ਤੁਹਾਡੀ ਹਾਜ਼ਰੀ ਹੈ ਜਿਹੜੀ ਹੁਣ ਪਾਸੇ ਜਾ ਕੇ ਨਹੀਂ ਲਾਉਣੀ, ਜਿੱਥੇ ਤੁਹਾਡਾ ਕੰਮ ਚੱਲੂਗਾ ਉੱਥੇ ਹੀ ਲਾਉਣੀ।
ਜੇ ਇਹ ਥੱਲੇ ਕੋਈ ਲਾਗੂ ਨਹੀਂ ਕਰਦੇ ਤਾਂ ਤੁਸੀਂ ਕਹਿਣਾ ਪਿੰਡ ਵਾਲਿਆਂ ਨੇ, ਜਦੋਂ ਤੁਸੀਂ ਕੰਮ ਤੇ ਜਾਣਾ ਵੀ ਅਸੀਂ ਨਹੀਂ ਉੱਥੇ ਹਾਜ਼ਰੀ ਲਵਾਉਣੀ, ਅਸੀਂ ਤਾਂ ਉੱਥੇ ਲਾਵਾਂਗੇ, ਲਾਉਣੀ ਤਾਂ ਲਾ ਲਓ ਤੇ ਨਹੀਂ ਅਸੀਂ ਉੱਥੇ ਜਾਵਾਂਗੇ, ਨਹੀਂ ਬੈਠੇ ਹਾਂ ਅਸੀਂ। ਇਹ ਇਹ ਤੁਸੀਂ ਲਾਗੂ ਕਰਨੀ ਹੈ ਇਸ ਗੱਲ ਨੂੰ, ਕਿਉਂਕਿ ਪਿੰਡਾਂ 'ਚ ਮੁਸ਼ਕਲ ਆਊਗੀ। ਘੜੰਮ ਚੌਧਰੀ ਜਾਂ ਕੋਈ ਮੇਟ ਆ ਜਾਂ ਦੂਜੇ ਕਹਿਣਗੇ ਹਜੇ ਵੀ ਉੱਥੇ ਹਾਜ਼ਰੀ ਲੱਗੂਗੀ, ਤੁਸੀਂ ਕਿਹਾ ਵੀ ਉੱਥੇ ਨਹੀਂ ਹੋਣਾ, ਅਸੀਂ ਤਾਂ ਜਿੱਥੇ ਕੰਮ ਚੱਲਦਾ ਉੱਥੇ ਹਾਜ਼ਰੀ ਲਾ ਲਓ, ਜਾਂ ਪਿੰਡ 'ਚ ਲਾ ਲਓ ਜਿੱਥੋਂ ਤੁਰਨਾ, ਪਿੰਡ 'ਚ ਲਾ ਲਓ ਜਿੱਥੋਂ ਤੁਰਨਾ, ਪਹਿਲਾਂ ਲਾਉਂਦੇ ਸੀ ਜਿਵੇਂ। ਸੋ ਇਹ ਕੰਮ ਦੀ ਗੱਲ ਜਿਹੜੀ ਪਹਿਲੀ ਮੰਗ ਸੀ, ਜਿਹੜੀ ਤੇ ਅਸੀਂ ਬੈਠੇ ਸੀ ਵੀ ਜਿੰਨਾ ਚਿਰ ਕੰਮ ਨਹੀਂ ਚੱਲਣਾ ਓਨਾ ਚਿਰ ਅਸੀਂ ਉੱਠਣਾ ਨਹੀਂ। ਇੱਕ ਤਰੀਕ ਤੱਕ, ਚਾਰ ਦਿਨਾਂ ਤੱਕ ਤੁਹਾਡੇ ਸਾਰੇ ਪਿੰਡਾਂ 'ਚ ਕੰਮ ਚੱਲ। ਅਗਲੀ ਗੱਲ ਹੈ ਕਿ ਹੜ੍ਹਾਂ ਤੇ ਬਾਰਿਸ਼ਾਂ ਦੇ ਕਾਰਨ ਬਹੁਤ ਘਰ ਡਿੱਗ ਪਏ, ਬਹੁਤ ਘਰ ਡਿੱਗਣ ਵਾਲੇ ਆ। ਉਹਨਾਂ ਦੇ ਵਾਸਤੇ ਅਸੀਂ ਕਿਹਾ, ਕਿਉਂਕਿ ਸਾਨੂੰ ਪਰਸੋਂ ਚੌਥੇ ਜਿਹੜੀ ਮੀਟਿੰਗ ਹੋਈ ਸੀ ਕਿਸੇ ਅਫਸਰ ਨਾਲ, ਉਹਨਾਂ ਨੇ ਕਹਿਤਾ ਵੀ ਸਾਨੂੰ ਅਸੀਂ ਉਹ ਪੈਸੇ ਤਾਂ ਦੇ ਤੇ, ਤੇ ਮੈਂ ਉੱਥੇ ਆ ਕੇ ਪੁੱਛਿਆ ਸੀ ਤੁਹਾਨੂੰ ਬਾਈ ਤਰੀਕ ਨੂੰ ਵੀ ਭਾਈ ਤੁਹਾਨੂੰ ਪੈਸੇ ਮਿਲ ਗਏ, ਤੁਸੀਂ ਸਾਰਿਆਂ ਨੇ ਹੱਥ ਮਾਰਿਆ ਵੀ ਨਹੀਂ ਮਿਲੇ। ਤਾਂ ਅਸੀਂ ਅੱਜ ਉਹ ਡੀਸੀ ਸਾਹਿਬ ਨੂੰ ਕਹਿ ਕੇ ਆਏ ਆ, ਉਹ ਕਹਿੰਦੇ ਜੀ ਦੁਬਾਰਾ ਲਿਸਟ ਦੇ ਦਿਓ ਸਾਨੂੰ, ਜਿਨ੍ਹਾਂ ਦੇ ਘਰ ਡਿੱਗੇ ਆ ਜਾਂ ਡਿੱਗਣ ਵਾਲੇ ਆ, ਤਾਂ ਅਸੀਂ ਉਹ ਦੁਬਾਰੇ ਚੈੱਕ ਕਰਕੇ ਉਹਨਾਂ ਨੂੰ ਪੈਸੇ ਦੇ। ਇਹ ਹੁਣ ਤੁਹਾਡੀ ਡਿਊਟੀ ਆ, ਇਹ ਤੁਸੀਂ ਆਪਣੀਆਂ ਲਿਸਟਾਂ ਪਿੰਡ ਚੋਂ ਬਣਾ ਕੇ ਭੇਜਣੀਆਂ, ਐਵੇਂ ਨਾ ਭੇਜ ਜਿਨ੍ਹਾਂ ਦੇ ਸੱਚੀਆਂ ਹੀ ਡਿੱਗੇ ਆ ਤੇ ਡਿੱਗਣ ਵਾਲੇ, ਚੰਗੇ ਭਲੇ ਦੀਆਂ ਨਾ ਭੇਜ ਦਿਓ, ਠੀਕ ਹੈ ਨਾ। ਅਗਲੇ ਸਮੇਂ 'ਚ ਆਪਣੀ ਮੰਗ ਸੀ ਕਿ ਚੋਣਾਂ ਵੇਲੇ ਜਿਹੜਾ ਵਾਅਦਾ ਕੀਤਾ ਸੀਗਾ ਕਿ ਗਿਆਰਾਂ ਗਿਆਰਾਂ ਸੌ ਰੁਪਇਆ ਔਰਤਾਂ ਦੇ ਖਾਤਿਆਂ 'ਚ ਪਾਉਣਾ ਹੈ, ਉਹ ਡੀਸੀ ਸਾਹਿਬ ਕਹਿੰਦੇ ਵੀ ਅਸੀਂ ਮੈਂ ਰੈਫਰ ਕਰ ਦੂੰਗਾ, ਸਿਫਾਰਿਸ਼ ਕਰ ਦੂੰਗਾ ਵੀ ਇਹਨਾਂ ਦਾ ਗਿਆਰਾਂ ਸੌ ਰੁਪਇਆ ਛੇਤੀ ਪਾਇਆ ਜਾ, ਕਿਉਂਕਿ ਇਹਨੇ ਤਾਂ ਪਾਉਣਾ ਨਹੀਂ ਸੀ, ਪਾਉਣਾ ਸਰਕਾਰ ਨੇ ਆ। ਇਸ ਕਰਕੇ ਅਗਲੀ ਬੁਢਾਪਾ, ਵਿਧਵਾ ਤੇ ਅੰਗਹੀਨ ਪੈਨਸ਼ਨ ਹੈ ਜਿਹੜੀ, ਉਹਦੇ 'ਚ ਵੀ ਇਹਨੇ ਕਿਹਾ ਵੀ ਮੈਂ ਸਿਫਾਰਿਸ਼ ਕਰ ਦੂੰਗਾ ਵੀ ਇਹਨਾਂ ਨੂੰ ਜਿਹੜੀ ਬੁਢਾਪਾ ਤੇ ਵਿਧਵਾ ਪੈਨਸ਼ਨ ਹੈ ਉਹ ਪੰਜ ਹਜ਼ਾਰ ਵਧਾ ਕੇ ਪਾਈ ਜਾਵੇ, ਜਾਂ ਜਿਹੜਾ ਪੱਚੀ ਸੌ ਰੁਪਇਆ ਆਪਣੀ ਗੱਲ ਮੰਨੀ ਹੈ ਸਰਕਾਰ ਨੇ ਉਹ ਲਾਗੂ ਕੀਤੀ ਜਾਵੇ। ਸਾਰੇ ਗਰੀਬ ਪਰਿਵਾਰਾਂ ਦੇ ਰਾਸ਼ਨ ਕਾਰਡ ਨਵੇਂ ਬਣਾਏ ਜਾਣ, ਅੰਗੂਠਾ ਰਹਿਤ ਬਣਾਏ ਜਾਣ। ਉਹ ਕਹਿੰਦੇ ਜੀ ਅਸੀਂ ਪੰਜਾਬ ਸਰਕਾਰ ਨੂੰ ਲਿਖ ਦਿਆਂਗੇ ਕਿ ਇਹਨਾਂ ਦੇ ਰਾਸ਼ਨ ਕਾਰਡ ਜਲਦੀ ਤੋਂ ਜਲਦੀ ਨਵੇਂ ਬਣਾਏ ਜਾਣ ਤੇ ਨਾਲ ਉਹਦੇ ਸੋਲਾਂ ਚੀਜ਼ਾਂ ਲਾਗੂ ਕੀਤੀਆਂ ਜਾਣ ਤੇ ਨਾਲ ਇੱਕ ਜੀ ਨੂੰ ਤੀਹ ਕਿਲੋ ਕਣਕ ਦਿੱਤੀ ਜਾਵੇ, ਨਾ ਕਿ ਪੰਜ ਕਿਲੋ। ਕਾਨੂੰਨ ਮੁਤਾਬਕ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਜਿਹੜਾ ਉਹ ਮਜ਼ਦੂਰਾਂ ਨੂੰ ਦਿੱਤਾ ਜਾਵੇ। ਇਹ ਕਹਿੰਦੇ ਜੀ ਅਸੀਂ ਆਪ ਡੀਡੀਪੀਓ ਨੂੰ ਚਿੱਠੀ ਕੱਢ ਦਿਆਂਗੇ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਬੋਲੀ ਪੰਚਾਇਤੀ ਹੋਣੀ ਹੈ ਜ਼ਮੀਨ ਦੀ, ਉਹਦੇ 'ਚ ਤੀਜਾ ਹਿੱਸਾ ਜਿਹੜਾ ਮਜ਼ਦੂਰਾਂ ਨੂੰ ਦਿੱਤਾ ਜਾਵੇ। ਸਤਾਰਾਂ ਏਕੜ ਦਾ ਕਾਨੂੰਨ ਲਾਗੂ ਕੀਤਾ ਜਾਵੇ ਕਿ ਸਤਾਰਾਂ ਵਿੱਘਿਆਂ ਤੋਂ ਜ਼ਮੀਨ ਕਿਸੇ ਕੋਲ ਵੱਧ ਨਾ ਹੋਵੇ, ਤਾਂ ਉਹਦੇ 'ਚ ਕਹਿਤਾ ਵੀ ਅਸੀਂ ਪੰਜਾਬ ਸਰਕਾਰ ਨੂੰ ਲਿਖ ਕੇ ਭੇਜ ਦਾਂਗੇ ਵੀ ਇਹ ਗੱਲ ਲਾਗੂ ਕਰੋ ਜਿਹੜੀ ਅੰਬੇਡਕਰ ਲਿਖ ਗਿਆ ਕਾਨੂੰਨ 'ਚ।
ਪਿਛਲੇ ਸਮੇਂ 'ਚ ਅਲਾਟ ਕੀਤੇ ਸੀ ਪਲਾਟ, ਉਹਨਾਂ ਦੇ ਬਾਰੇ ਮਿੱਠੂ ਸਿੰਘ ਨੇ ਬਹੁਤ ਬਰੀਕੀ 'ਚ ਜਾ ਕੇ ਦੱਸਿਆ ਤੇ ਜਿਨ੍ਹਾਂ ਦੇ ਕੋਈ ਪਲਾਟ ਅਲਾਟ ਕੀਤੇ ਆ ਪਿਛਲੇ ਸਮੇਂ 'ਚ ਉਹਨਾਂ ਨੂੰ ਕਬਜ਼ੇ ਨਹੀਂ ਦਿੱਤੇ, ਉਹ ਆਂਹਦੇ ਅਸੀਂ ਕਬਜ਼ੇ ਦਵਾਵਾਂਗੇ। ਹੋਰ ਲੋੜਵੰਦ ਘਰਾਂ ਨੂੰ ਦਸ ਦਸ ਮਰਲੇ ਦੇ ਪਲਾਟ ਬਾਰੇ ਉਹ ਕਹਿੰਦੇ ਜੀ ਅਸੀਂ ਸਿਫਾਰਸ਼ ਕਰ ਦਿਆਂਗੇ ਸਰਕਾਰ ਨੂੰ ਕਿ ਭਾਈ ਇਹਨਾਂ ਨੂੰ ਹੋਰ ਜਿਹੜੇ ਦਸ ਦਸ ਮਰਲੇ ਦੇ ਪਲਾਟ ਦਿਓ, ਜਿਹੜੇ ਅਲਾਟ ਹੋਏ ਆ ਉਹਨਾਂ ਦੇ ਕਬਜ਼ੇ ਇਹਨਾਂ ਨੇ ਦਵਾਉਣੇ, ਉਹ ਕਹਿੰਦੇ ਵੀ ਅਸੀਂ ਦਵਾਵਾਂਗੇ। ਕੰਮ ਦੇ ਡਿਊਟੀ ਜਿਹੜੀ ਹੈਗੀ ਆਪਣੀ ਮੰਗ ਪਾਈ ਸੀ ਕਿ ਕੰਮ ਦੇ ਸਮੇਂ ਦਾ ਜਿਹੜਾ ਸਮਾਂ ਆਪਣਾ ਉਹ ਅੱਠ ਤੋਂ ਵਧਾ ਕੇ ਉਹ ਬਾਰਾਂ ਘੰਟੇ ਕਰਤਾ। ਉਹ ਕਹਿੰਦੇ ਜੀ ਤੁਹਾਡੇ ਤੇ ਲਾਗੂ ਨਹੀਂ ਹੋਊ, ਤੁਹਾਡਾ ਬਾਰਾਂ ਘੰਟੇ ਨਹੀਂ। ਪੰਜਾਬ ਵਿੱਚੋਂ ਹਰ ਕਿਸਮ ਦਾ ਨਸ਼ਾ ਬੰਦ ਕੀਤਾ ਜਾਵੇ, ਉਹ ਕਹਿੰਦੇ ਜੀ ਲੱਗੇ ਹੋਏ ਆ ਅਸੀਂ ਕਾਫੀ ਜਿਹੜਾ ਹੈ, ਪਰ ਫਿਰ ਵੀ ਮਿੱਠੂ ਸਿੰਘ ਨੇ ਕਿਹਾ ਵੀ ਅੱਜ ਗਲੀਆਂ 'ਚ ਟੀਕੇ ਲੱਗਦੇ ਆ, ਪਹਿਲਾਂ ਤਾਂ ਕਿਤੇ ਆਸੇ-ਪਾਸੇ ਲੱਗਦੇ ਸੀ, ਅੱਜ ਗਲੀਆਂ 'ਚ ਹੀ ਲਾਈ ਜਾਂਦੇ ਆ ਤੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਪੁਲਿਸ ਨੂੰ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦਾ। ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਤਾੜਨਾ ਕਰ ਦਿਆਂਗੇ ਵੀ ਜੋ ਇੱਥੇ ਵੀ ਕੋਈ ਗੱਲ ਆਉਂਦੀ ਹੈ ਉਹਨਾਂ ਤੇ ਉਹ ਮਤਲਬ ਕਰੋ ਤੁਸੀਂ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਜਿੰਨਾ ਚਿਰ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਨੌਕਰੀ ਨਹੀਂ ਮਿਲਦੀ, ਕੰਮ ਨਹੀਂ ਮਿਲਦਾ, ਓਨਾ ਚਿਰ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਦਿੱਤਾ ਜਾਵੇ। ਇਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਸਿਫਾਰਸ਼ ਕਰ ਦਿਆਂਗੇ ਵੀ ਆਹ ਇਹਨਾਂ ਦੀ ਮੰਗ ਹੈ। ਜਾਤੀ ਹਮਲੇ ਆ ਜਿਹੜੇ ਔਰਤਾਂ ਤੇ ਹੁੰਦੇ ਆ, ਕੱਲ ਪਰਸੋਂ ਦੀ ਵੀ ਖਬਰ ਸੀ, ਤੇਰਾਂ ਸਾਲਾਂ ਦੀ ਕੁੜੀ ਦੇ ਨਾਲ ਸਾਡੀ ਦੇ ਨਾਲ ਦੁਰਵਿਵਹਾਰ ਹੋਇਆ, ਹਰ ਰੋਜ਼ ਹੁੰਦੇ ਆ। ਅਸੀਂ ਉਹ ਮੰਗ ਕੀਤੀ ਸੀ, ਇਹਨਾਂ ਨੇ ਕਿਹਾ ਵੀ ਠੀਕ ਹੈ ਜੀ, ਅਸੀਂ ਇਹਦੇ ਤੇ ਪ੍ਰਸ਼ਾਸਨ ਨੂੰ ਕਹਾਂਗੇ ਵੀ ਇਹਦੇ ਤੇ ਚੁਣੌਤੀ ਰੱਖੋ, ਨਿਗਾਹ ਰੱਖੋ, ਜਦੋਂ ਵੀ ਕਿਤੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਉਹਦੇ ਤੇ ਤੁਰੰਤ ਕਾਰਵਾਈ ਕਰੋ ਤੇ ਕਾਰਵਾਈ ਕਰਨ ਤੋਂ, ਘਟਨਾ ਵਾਪਰਨ ਤੋਂ ਪਹਿਲਾਂ ਸੁਚੇਤ ਰਹੋ ਕਿ ਪੁਲਿਸ ਵਾਲਿਆਂ ਨੂੰ ਕਹਿਣਾ ਉਹਨਾਂ ਨੇ ਕਿ ਭਾਈ ਜੇ ਇਹੋ ਜਿਹੀ ਘਟਨਾ ਅੱਗੇ ਤੋਂ ਵਾਪਰੇ ਨਾ। ਆਪਾਂ ਪ੍ਰਦੂਸ਼ਣ ਨੂੰ ਠੀਕ ਰੱਖਣ ਵਾਸਤੇ, ਵਾਤਾਵਰਨ ਨੂੰ ਠੀਕ ਰੱਖਣ ਵਾਸਤੇ ਪਰਾਲੀ ਦੀ ਮੰਗ ਕੀਤੀ ਕਿ ਪਰਾਲੀ ਦਾ ਪਰਾਲੀ ਦਾ ਪੱਕਾ ਪ੍ਰਬੰਧ ਕੀਤਾ ਜਾਵੇ। ਉਹ ਆਪਣੇ ਪਰ ਉਹਨਾਂ ਵੱਲੋਂ ਦੱਸਿਆ ਗਿਆ ਵੀ ਐਤਕੀ ਅਸੀਂ ਕਾਫੀ ਵੱਡੇ ਪੱਧਰ ਤੇ ਪ੍ਰਬੰਧ ਕੀਤਾ, ਬਹੁਤ ਘੱਟ ਅੱਗ ਲੱਗੀ ਹੈ, ਆਉਣ ਵਾਲੇ ਅਗਲੇ ਸਾਲ ਤੱਕ ਅਸੀਂ ਪੂਰਾ ਹੀ ਪ੍ਰਬੰਧ ਕਰ ਦਿਆਂਗੇ, ਕੋਈ ਅੱਗ ਨਹੀਂ ਲਾਊਗਾ। ਬਠਿੰਡੇ ਦਾ ਬੱਸ ਅੱਡਾ ਇੱਥੋਂ ਬਦਲਿਆ ਨਾ ਜਾਵੇ, ਚੱਕ ਕੇ ਬਾਹਰ ਲਿਜਾ ਰਹੇ ਆ ਭੈਣੋ, ਉਹ ਆਪਣੀ ਮੰਗ ਸੀ, ਉਹ ਡਿਟੇਲ ਚ ਦੱਸੂਗਾ ਤਾਂ ਸਮਾਂ ਲੱਗੂਗਾ, ਤਾਂ ਉਹ ਕਹਿੰਦੇ ਜੀ ਅਸੀਂ ਨਹੀਂ ਮਤਲਬ ਉਹ ਕਰਦੇ, ਇੱਥੇ ਹੀ ਰਹੂਗਾ ਅੱਡਾ। ਅਗਲੀ ਸੀ ਮਜ਼ਦੂਰ ਆਗੂਆਂ ਨੂੰ ਅਸੀਂ ਜਦੋਂ ਭੈਣੋ ਤੁਹਾਡੇ ਧਰਨੇ ਬਾਰੇ ਗਏ ਆ, ਜਾਂ ਆਮ ਪ੍ਰੋਗਰਾਮ ਬਾਰੇ ਗਏ ਆ, ਤਾਂ ਸਾਨੂੰ ਕਈ ਪਿੰਡਾਂ 'ਚ ਪਿੰਡਾਂ ਦੇ ਸਰਪੰਚਾਂ ਨੇ ਜਾਂ ਚੌਧਰੀਆਂ ਨੇ ਧੱਕੇ ਮਾਰੇ, ਗਾਲੀ ਗਲੋਚ ਕੀਤਾ, ਜਾਤੀ ਸੂਚਕ ਕੰਮ ਬੋਲੇ ਆ। ਤਾਂ ਉਹਦੇ ਖਿਲਾਫ ਸਾਡੀ ਮੰਗ ਸੀ ਕਿ ਤਿੰਨ ਪਿੰਡਾਂ 'ਚ ਸਾਡੇ ਨਾਲ ਘਟਨਾ ਵਾਪਰੀ ਹੈ, ਦੋ ਪਿੰਡ ਇੱਥੋਂ ਪਿੰਡਾਂ ਦੇ ਸਰਪੰਚ ਕਿੱਥੇ ਆ ਕੇ ਮਾਫੀ ਮੰਗ ਗਏ, ਪਰ ਜਿਹੜਾ ਆਪਣੇ ਆਪ ਨੂੰ ਗੰਗਾ ਦਾ ਸਰਪੰਚ ਕਹਿੰਦਾ, ਜਿਹਦੇ ਧੌਣ 'ਚ ਕਿੱਲਾ ਹੈ, ਸਰਪੰਚ ਹੈ ਨਹੀਂ ਉਹ, ਉਹਦੀ ਮਾਂ ਸਰਪੰਚ ਹੈ, ਉਹਨੇ ਸਾਨੂੰ ਦੂਜੀ ਵਾਰ ਵੀ ਜਦੋਂ ਹੁਣ ਬਾਰਾਂ ਤਰੀਕ ਨੂੰ ਗਏ ਫੇਰ ਸਾਨੂੰ ਗਾਲੀ ਦੁੱਪੜ ਦਿੱਤਾ। ਤਾਂ ਉਹ ਕਹਿੰਦਾ ਵੀ ਸਖਤ ਕਾਰਵਾਈ ਕਰਾਂਗੇ, ਐਸਐਸਪੀ ਨੂੰ ਕਹਿੰਦਾ ਵੀ ਉਹਨੂੰ ਬੁਲਾ ਕੇ ਉਹਦੇ ਤੇ ਕਾਨੂੰਨੀ ਮੁਤਾਬਕ ਜਿਹੜੀ ਕਾਰਵਾਈ ਹੁੰਦੀ ਆ ਉਹ ਕਰੋ। ਸੋ ਇਸ ਕਰਕੇ ਇਹ ਸਾਥੀਓ ਭੈਣਾਂ ਤੇ ਸਾਥੀਓ ਮੰਗਾਂ ਸੀ ਆਪਣੀਆਂ, ਮੈਂ ਬਰੀਫ ਤੁਹਾਡੇ ਨਾਲ ਡਿਟੇਲ ਕੀਤਾ ਤੇ ਆਪਣੀਆਂ ਮੰਗਾਂ ਲਗਭਗ ਜਿਹੜੀਆਂ ਇਹਨਾਂ ਦੇ ਲੈਵਲ ਦੀਆਂ ਸੀਗੀਆਂ ਉਹ ਲਗਭਗ ਮੰਨੀਆਂ ਗਈਆਂ, ਲਾਗੂ ਹੋਣਗੀਆਂ ਤੇ ਬਾਕੀ ਜਿਹੜੀਆਂ ਸਿਫਾਰਸ਼ ਕਰਤੀਆਂ। ਤਾਂ ਤੁਹਾਨੂੰ ਸਾਰੇ ਭੈਣਾਂ ਵੀਰਾਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ, ਤੁਸੀਂ ਸਹਿਯੋਗ ਦਿੱਤਾ। ਅੱਠ ਦਿਨ ਹੋ ਗਏ ਬਹੁਤ ਲੋਕਾਂ ਨੂੰ ਆਉਂਦਿਆਂ ਨੂੰ, ਦਸ ਦਿਨ ਹੋ ਗਏ, ਤੇ ਆਪਾਂ ਇਸੇ ਤਰ੍ਹਾਂ ਜੁੜੇ ਰਹੇ, ਇਸੇ ਤਰ੍ਹਾਂ ਜਥੇਬੰਦੀਆਂ ਪਿੰਡਾਂ 'ਚ ਕਾਇਮ ਕਰ ਲਈਆਂ, ਤਾਂ ਆਉਣ ਵਾਲੀਆਂ ਸਮੇਂ 'ਚ ਸਾਡੀਆਂ ਜਿਹੜੀਆਂ ਮੰਗਾਂ ਉਹ ਸਾਰੀਆਂ ਪੂਰੀਆਂ ਕਰ ਲਾਂਗੇ ਭੈਣੋ। ਇਹੀ ਹੱਲ ਹੈ। ਪੱਚੀ ਸੌ ਰੁਪਿਆ ਪੈਨਸ਼ਨ ਜਿਹੜਾ ਮੰਨਿਆ ਸਰਕਾਰ ਨੇ, ਲਾਗੂ ਕਰਾ ਕੇ ਰਹਾਂਗੇ ਤੁਹਾਡੇ। ਗਿਆਰਾਂ ਸੌ ਰੁਪਿਆ ਤੁਹਾਨੂੰ ਜਿਹੜਾ ਗਿਆਰਾਂ ਸੌ ਰੁਪਿਆ ਗਿਆਰਾਂ ਸੌ ਜਿਹੜੀ ਔਰਤਾਂ ਨੂੰ ਪਾਉਣਾ ਉਹ ਤੁਹਾਨੂੰ ਦਬਾ ਕੇ ਰਹਾਂਗੇ ਅਸੀਂ, ਇਹ ਲੜਾਂਗੇ ਅਸੀਂ, ਭਾਵੇਂ ਅੱਜ ਇੱਥੋਂ ਧਰਨਾ ਚੱਕਾਂਗੇ, ਪਰ ਫਿਰ ਸਾਡੀ ਲੜਾਈ ਖਤਮ ਨਹੀਂ ਹੋ ਜਾਣੀ। ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਗੱਲਾਂ ਤੇ ਲੜਾਈ ਲੜਾਂਗੇ। ਤੁਹਾਨੂੰ ਜਦੋਂ ਪਿੰਡ 'ਚ ਆਉਂਦੇ ਆ, ਤੁਹਾਨੂੰ ਬੋਲ ਮਾਰਦੇ ਆ, ਸਪੀਕਰ 'ਚ ਬੋਲਦੇ ਆ ਕਿ ਭਾਈ ਪੰਜ ਚਾਰ ਮਿੰਟ ਸਾਡੀ ਗੱਲ ਸੁਣਨ ਆ ਜਾਓ, ਤਾਂ ਤੁਸੀਂ ਕਈ ਵਾਰੀ ਘੰਟਾ ਘੰਟਾ ਨਹੀਂ ਆਉਂਦੇ। ਜਦੋਂ ਗੱਲ ਤੁਹਾਨੂੰ ਤੁਹਾਨੂੰ ਸੁਣ ਗਈ, ਪੰਜ ਚਾਰ ਮਿੰਟਾਂ 'ਚ ਆ ਜਾਓ ਸਾਡੇ ਕੋਲ, ਅਸੀਂ ਤੁਹਾਤੋਂ ਕੋਈ ਲੈਣ ਨਹੀਂ ਜਾਂਦੇ, ਤੁਹਾਨੂੰ ਦੱਸਣ ਹੀ ਜਾਂਦੇ ਆ। ਤੇ ਜਦੋਂ ਇੱਥੇ ਧਰਨੇ 'ਚ ਆਉਣਾ ਉਦੋਂ ਫਿਰ ਸਾਰੇ ਆਇਆ ਕਰੋ। ਜੇ ਤਿੰਨ ਸੌ ਬੰਦਾ ਪਿੰਡ 'ਚ ਹੈ ਤਾਂ ਕੋਈ ਵੀਹ ਪੰਜਾਹ ਨੂੰ ਕੰਮ ਆ ਤਾਂ ਬਾਕੀ ਤਾਂ ਆਓ ਭਾਈ। ਇਹ ਨਹੀਂ, ਇਸ ਕਰਕੇ ਆਉਣ ਵਾਲੇ ਸਮੇਂ 'ਚ ਜਥੇਬੰਦੀ ਨੂੰ ਤਕੜਾ ਕਰਨਾ। ਸੋ ਸਾਰੇ ਵੀਰਾਂ ਭੈਣਾਂ ਦਾ ਮੈਂ ਫੇਰ ਦੁਬਾਰੇ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਦਬਾਅ ਸਦਕਾ ਆਪਣੀਆਂ ਮੰਗਾਂ ਮੰਨੀਆਂ ਗਈਆਂ, ਉਹ ਲਾਗੂ ਹੋਣਗੀਆਂ। ਬਹੁਤ ਬਹੁਤ ਧੰਨਵਾਦ।
ਸਾਂਝਾ ਮੋਰਚਾ ਜਿੰਦਾਬਾਦ, ਸਾਂਝਾ ਮਜ਼ਦੂਰ ਮੋਰਚਾ ਜਿੰਦਾਬਾਦ, ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।